पास चार बिल्कुल खत्म हो गया देखो इतने सरकार दा जो वादा है और जो ने क्रष्टाचार के है नहीं वो सबूत इस तरह निकलता है कि वो झूठ बोल रहे हैं। वैसे उम्मीद नहीं थी कि एडे वे अफसर तो यह कुछ होगा और एक कर, एक तरफ तो अच्छा ही होया ਕਿ ਇਹ ਬਾਹਰ ਨਿਕਲਿਆ ਮੈਂ ਆਸ ਰੱਖਦੀ ਹਾਂ ਕਿ ਇਹ ਇੱਕ ਦੂਜਿਆਂ ਨੂੰ ਵੀ ਇੱਕ ਲੈਸਨ ਹੋ ਜਾਏਗਾ ਸਬਕ ਹੋ ਜਾਏਗਾ ਕਿ ਜਿਹੜਾ ਭ੍ਰਸ਼ਟਾਚਾਰ ਚੱਲ ਰਿਹਾ ਹੈ ਉਹਨੂੰ ਥੋੜੇ ਜਿਹੇ ਡਰ ਦੇ ਨਾਲ ਕੰਮ ਤਾਂ ਕਰਨ ਤਾਂ ਤਨ ਨਾਲ ਜਿੰਨੀ ਚੂਨ ਨੂੰ ਕਿਸ ਤਰ੍ਹਾਂ ਦੇਖ ਰਿਹਾ ਹਾਂ ਸਾਰੀ ਪਾਰਟੀਆਂ ਆਪ ਦਾ ਆਦਾ ਦਾਵਾਦਾਰੀ ਕਰ ਰਹੀਆਂ ਨੇ ਕਿ ਅਸੀਂ ਜਿੱਤਾਂਗੇ ਇਹ ਤਾਂ ਇਹ ਤਾਂ ਹੱਕ ਹੈ ਇਹ ਸਾਡਾ ਜਿਹੜਾ ਲੋਕਤੰਤਰ ਹੱਕ ਹੈ ਲੜਾਈ ਲੜਨ ਦਾ ਪਾਰਟੀਆਂ ਦਾ ਇੰਡੀਪੈਂਡੈਂਟ ਦਾ ਔਰ ਇਹਦੇ ਵਿੱਚ ਹਰ ਇੱਕ ਪਾਰਟੀ ਆਪਣਾ ਪੂਰਾ ਜੋਰ ਲਾਉਂਦੀ ਹੈ ਅੰਤ ਦੇ ਵਿੱਚ ਜਿਹੜਾ ਜ਼ਿਆਦਾ ਜੋਰ ਰਹਿ ਜਾਂ ਜੋ ਜਾਂ ਜਿਹਨੂੰ ਜ਼ਿਆਦਾ ਪਸੰਦ ਕਰਦੇ ਨੇ ਲੋਕ ਉਹ ਫਿਰ ਜਿੱਤੂ ਹੋ ਕੇ ਆਂਦਾ ਕਿਸ ਤਰ੍ਹਾਂ ਦੇਖਦੇ ਹੋਗੇ ਪਿਛਲੇ ਵੇਲੇ ਤਾਂ ਕਿਸਾਨ ਜਿਹੜੇ ਹੈ ਕਾਫੀ ਵਿਰੋਧ ਕਰ ਰਹੇ ਸੀ ਇਸ ਵਾਰੀ ਇਸ ਤਰ੍ਹਾਂ ਦਾ ਕੋਈ ਨਹੀਂ ਪੂਰਾ ਵਿਰੋਧ ਕੀਤਾ ਨਹੀਂ ਥੋੜਾ ਵੀ ਨਹੀਂ ਚਲੋ ਉਹਨਾਂ ਦਾ ਹੱਕ ਸੀਗਾ ਹਮਮ ਪਰ ਹੁਣ ਥੋੜਾ ਥੋੜਾ ਤਬਦੀਲੀ ਪਿੰਡਾਂ 'ਚੇ ਵੀ ਆ ਰਹੀ ਹੈ ਉਹਨਾਂ ਨੂੰ ਦੇਖ ਦਿਖਾਇਆ ਜਾ ਰਿਹਾ ਹੈ ਔਰ ਕੀਤਾ ਵੀ ਭਾਜੀਪੀ ਨੇ ਹਰ ਇੱਕ ਜਦ ਖੜਾ ਆਏ ਕੋਈ ਤਕਲੀਫ ਆਈ ਹਰ ਇੱਕ ਚੀਜ਼ ਦੇ ਵਿੱਚ ਅਸੀਂ ਜਾ ਕੇ ਹਿੱਸਾ ਪਾਇਆ ਦੁੱਖ ਤਕਲੀਫਾਂ ਸੋਣੀਆਂ ਮੋਦੀ ਜੀ ਨੇ ਟੀਮਾਂ ਭੇਜੀਆਂ ਮਨਿਸਟਰ ਭੇਜੇ ਕਿ ਅਸੀਂ ਜਿਹਨਾਂ ਪੰਜਾਬ ਦੇ ਕਿਸਾਨਾਂ ਨੂੰ ਹੜ੍ਹ ਦੇ ਵਿੱਚ ਇਹਨਾਂ ਦੁੱਖ ਆਇਆ ਉਹਨੂੰ ਅਸੀਂ ਕਿਸ ਤਰੀਕੇ ਦੇ ਨਾਲ ਅਸੀਂ ਉਹਦਾ ਦੁੱਖ ਘਟਾ ਸਕਦੇ ਆ ਔਰ ਹੁਣ ਵੀ ਜਿਸ ਤਰ੍ਹਾਂ 36000 ਕੁਛ ਕਿੰਨੇ 36703 36700 ਤਿੰਨ ਤਿੰਨ ਜਿਹੜੇ ਕਰਾਂ ਦੇ ਵਿੱਚ ਜਿਹੜੇ ਕਾਰ ਟੁੱਟ ਗਏ ਜਾਂ ਕੁਝ ਜੋ ਇਹਨਾਂ ਦੇ ਮਨਿਸਟਰ ਆਏ ਸੀ ਔਰ ਅਸੀਂ ਮੈਂ ਵੀ ਆਪਣੇ ਹਲਕੇ 'ਚ ਨਾਲ ਗਈ ਸੀ ਉਹ ਲਿਸਟਾਂ ਅਸੀਂ ਦਿੱਤੀਆਂ ਉਹ ਉਹਨਾਂ ਦੇ ਪੈਸੇ ਮਨਜ਼ੂਰ ਹੋਏ ਨੇ ਪੰਜਾਬ ਗਵਰਨਮੈਂਟ ਨੇ ਤਾਂ 14000 ਹੀ ਕੁੱਝ ਕਿਹਾ ਸੀ ਸੋ ਇਸ ਤਰੀਕੇ ਦੇ ਨਾਲ ਹਰ ਇੱਕ ਚੀਜ਼ ਦੇ ਲਈ ਪੰਜਾਬ ਦੇ ਵਿੱਚ ਮੋਦੀ ਸਾਹਿਬ ਨੇ ਬਹੁਤ ਵੱਡਾ ਦਿਲ ਰੱਖਿਆ ਔਰ ਉਹਦਾ ਅਸਰ ਹੋ ਰਿਹਾ ਹੈ ਕਾਂਗਰਸ ਪਾਰਟੀ ਲਗਾਤਾਰ ਵੋਟ ਚੋਰੀ ਨੂੰ ਲੈ ਕੇ ਰੋਜ਼ ਪ੍ਰਦਰਸ਼ਨ ਕਰ ਰਹੀ ਹੈ ਕਿਸ ਤਰ੍ਹਾਂ ਦੇਖਦੇ ਹੋ ਰਾਹੁਲ ਗਾਂਧੀ ਸੀ ਪਿੱਛੇ ਕੀਤਾ ਉਹਨਾਂ ਨੇ ਅ ਦੇਖੋ ਉਹਨਾਂ ਦੇ ਵੀ ਕੁਝ ਸੂਬਿਆਂ 'ਚ ਉਹਨਾਂ ਦੀਆਂ ਪਾਰਟੀਆਂ ਆਈਆਂ ਨੇ ਕਾਂਗਰਸ ਪਾਰਟੀ ਆਈ ਹੈ ਉੱਥੇ ਪਤਾ ਨਹੀਂ ਵੋਟ ਚੋਰੀ ਹੋਈ ਹੈ ਕਿ ਨਹੀਂ ਪਰ ਇਹ ਗੱਲ ਹੈਗੀ ਹੈ ਜੇ ਜਿਸ ਤਰ੍ਹਾਂ ਇਲੈਕਸ਼ਨ ਕਮਿਸ਼ਨ ਇੱਕ ਇੰਡੀਪੈਂਡੈਂਟ ਬਾਡੀ ਹੈ ਐਡਾ ਵੱਡਾ ਮੇਰੇ ਖਿਆਲ ਚ ਦੁਨੀਆ ਚ ਸਭ ਤੋਂ ਵੱਡਾ ਡੈਮੋਕਰੈਟਿਕ ਸਿਸਟਮ ਹੈਗਾ ਲੋਕਤੰਤਰ ਦਾ ਸਿਸਟਮ ਹੈਗਾ ਇਹਨਾਂ ਨੂੰ ਉਸ ਸਿਸਟਮ ਦੇ ਵਿੱਚ ਦੇਖੋ ਕੁਝ ਨਾ ਕੁਝ ਹੋ ਜਾਂਦਾ ਪਰ ਇਹਨਾਂ ਨੂੰ ਜੋ ਇਹਨਾਂ ਦੀ ਸ਼ੰਕਾ ਥੀ ਇਲੈਕਸ਼ਨ ਕਮਿਸ਼ਨ ਨੂੰ ਲਿਖਤ ਦੇ ਵਿੱਚ ਅਫੀਡੇਵਿਟ ਦੇ ਕੇ ਦੇਣਾ ਚਾਹੀਦਾ ਹੈ ਕਿ ਉਹਦੇ ਉੱਤੇ ਪੂਰੀ ਕਾਰਵਾਈ ਹੋਏ ਇਹ ਲੋਕਾਂ ਨੂੰ ਗੁੰਮਰਾਹ ਕਰਨਾ ਅਨਰੈਸਟ ਪਾਦਾ ਕਰਨਾ ਇਹ ਅੱਛੀ ਗੱਲ ਨਹੀਂ ਹੈ